ਬੋਲੇ ਸੋ ਨਿਹਾਲ।
ਧੰਨਵਾਦ ਕਰਨਾ ਚਾਹੁੰਦਾ ਜੀ ਆਪਣੇ ਨਗਰ ਦਾ, ਆਪਣੇ ਪੰਚਾਇਤ ਚੱਕ ਕਿਸਾਨਾਂ ਰਸੂਲਪੁਰ, ਜਿਨ੍ਹਾਂ ਨੇ ਸਰਬਸੰਮਤੀ ਨਾਲ ਮੈਨੂੰ ਬੜੀ ਛੋਟੀ ਏਜ ਵਿੱਚ ਇਸ ਵੱਡੇ ਅਹੁਦੇ ਨਾਲ ਨਵਾਜਿਆ ਹੈ। ਸੋ ਵਿਜ਼ਨ ਮੇਰਾ ਇਹੀ ਰਹੂਗਾ ਜੀ, ਪਹਿਲਾਂ ਮੇਰੇ ਮਦਰ ਵੀ ਸਰਪੰਚ ਸੀਗੇ, ਸੋ ਜਿਹੜੇ ਕੁਝ ਉਹਨਾਂ ਦੇ ਜਿਹੜੇ ਅਧੂਰੇ ਕੰਮ ਉਹਨਾਂ ਨੂੰ ਪੂਰਾ ਕੀਤਾ ਜਾਊਗਾ ਅਤੇ ਨਵੇਂ ਜਿਵੇਂ ਕਿ ਪਾਣੀ ਦੀ ਇੱਕ ਵਧੀਆ ਫਿਲਟਰੇਸ਼ਨ ਪਾਣੀ, ਮਤਲਬ ਵਧੀਆ ਤੁਸੀਂ ਕਹਿ ਲਓ ਵੀ ਐਡੀਬਲ ਕੁਆਲਿਟੀ ਦਾ ਪਾਣੀ ਉਹ ਮੁਹੱਈਆ ਕਰਵਾ ਸਕੀਏ ਅਤੇ ਪਿੰਡ ਵਿੱਚ ਕੋਈ ਲਾਇਬ੍ਰੇਰੀ ਜਾਂ ਹੋਰ ਸਾਂਝੀ ਜਗ੍ਹਾ ਜਿੱਥੇ ਬੈਠ ਕੇ ਸਾਰੇ ਵਿਚਾਰ ਵਟਾਂਦਰਾ, ਭਾਈਚਾਰਕ ਸਾਂਝ ਹੋਰ ਵਧੇ, ਇਹੋ ਜਿਹੀਆਂ ਚੀਜ਼ਾਂ ਅਤੇ ਪਿੰਡ ਵਿੱਚ ਸਟਰੀਟ ਲਾਈਟਾਂ ਅਤੇ ਹੋਰ ਵੀ ਕਈ ਚੀਜ਼ਾਂ ਹੈਗੀਆਂ ਜੋ ਹੌਲੀ ਹੌਲੀ ਆਪਾਂ ਜਿਹੜਾ ਲੋੜ ਮੁਤਾਬਕ ਆਪਾਂ ਕਰਦੇ ਰਵਾਂਗੇ।
ਬੋਲੇ ਸੋ ਨਿਹਾਲ।
ਧੰਨਵਾਦ ਕਰਨਾ ਚਾਹੁੰਦਾ ਜੀ ਆਪਣੇ ਨਗਰ ਦਾ, ਆਪਣੇ ਪੰਚਾਇਤ ਚੱਕ ਕਿਸਾਨਾਂ ਰਸੂਲਪੁਰ, ਜਿਨ੍ਹਾਂ ਨੇ ਸਰਬਸੰਮਤੀ ਨਾਲ ਮੈਨੂੰ ਬੜੀ ਛੋਟੀ ਏਜ ਵਿੱਚ ਇਸ ਵੱਡੇ ਅਹੁਦੇ ਨਾਲ ਨਵਾਜਿਆ ਹੈ। ਸੋ ਵਿਜ਼ਨ ਮੇਰਾ ਇਹੀ ਰਹੂਗਾ ਜੀ, ਪਹਿਲਾਂ ਮੇਰੇ ਮਦਰ ਵੀ ਸਰਪੰਚ ਸੀਗੇ, ਸੋ ਜਿਹੜੇ ਕੁਝ ਉਹਨਾਂ ਦੇ ਜਿਹੜੇ ਅਧੂਰੇ ਕੰਮ ਉਹਨਾਂ ਨੂੰ ਪੂਰਾ ਕੀਤਾ ਜਾਊਗਾ ਅਤੇ ਨਵੇਂ ਜਿਵੇਂ ਕਿ ਪਾਣੀ ਦੀ ਇੱਕ ਵਧੀਆ ਫਿਲਟਰੇਸ਼ਨ ਪਾਣੀ, ਮਤਲਬ ਵਧੀਆ ਤੁਸੀਂ ਕਹਿ ਲਓ ਵੀ ਐਡੀਬਲ ਕੁਆਲਿਟੀ ਦਾ ਪਾਣੀ ਉਹ ਮੁਹੱਈਆ ਕਰਵਾ ਸਕੀਏ ਅਤੇ ਪਿੰਡ ਵਿੱਚ ਕੋਈ ਲਾਇਬ੍ਰੇਰੀ ਜਾਂ ਹੋਰ ਸਾਂਝੀ ਜਗ੍ਹਾ ਜਿੱਥੇ ਬੈਠ ਕੇ ਸਾਰੇ ਵਿਚਾਰ ਵਟਾਂਦਰਾ, ਭਾਈਚਾਰਕ ਸਾਂਝ ਹੋਰ ਵਧੇ, ਇਹੋ ਜਿਹੀਆਂ ਚੀਜ਼ਾਂ ਅਤੇ ਪਿੰਡ ਵਿੱਚ ਸਟਰੀਟ ਲਾਈਟਾਂ ਅਤੇ ਹੋਰ ਵੀ ਕਈ ਚੀਜ਼ਾਂ ਹੈਗੀਆਂ ਜੋ ਹੌਲੀ ਹੌਲੀ ਆਪਾਂ ਜਿਹੜਾ ਲੋੜ ਮੁਤਾਬਕ ਆਪਾਂ ਕਰਦੇ ਰਵਾਂਗੇ।
ਬੋਲੇ ਸੋ ਨਿਹਾਲ।
ਧੰਨਵਾਦ ਕਰਨਾ ਚਾਹੁੰਦਾ ਜੀ ਆਪਣੇ ਨਗਰ ਦਾ, ਆਪਣੇ ਪੰਚਾਇਤ ਚੱਕ ਕਿਸਾਨਾਂ ਰਸੂਲਪੁਰ, ਜਿਨ੍ਹਾਂ ਨੇ ਸਰਬਸੰਮਤੀ ਨਾਲ ਮੈਨੂੰ ਬੜੀ ਛੋਟੀ ਏਜ ਵਿੱਚ ਇਸ ਵੱਡੇ ਅਹੁਦੇ ਨਾਲ ਨਵਾਜਿਆ ਹੈ। ਸੋ ਵਿਜ਼ਨ ਮੇਰਾ ਇਹੀ ਰਹੂਗਾ ਜੀ, ਪਹਿਲਾਂ ਮੇਰੇ ਮਦਰ ਵੀ ਸਰਪੰਚ ਸੀਗੇ, ਸੋ ਜਿਹੜੇ ਕੁਝ ਉਹਨਾਂ ਦੇ ਜਿਹੜੇ ਅਧੂਰੇ ਕੰਮ ਉਹਨਾਂ ਨੂੰ ਪੂਰਾ ਕੀਤਾ ਜਾਊਗਾ ਅਤੇ ਨਵੇਂ ਜਿਵੇਂ ਕਿ ਪਾਣੀ ਦੀ ਇੱਕ ਵਧੀਆ ਫਿਲਟਰੇਸ਼ਨ ਪਾਣੀ, ਮਤਲਬ ਵਧੀਆ ਤੁਸੀਂ ਕਹਿ ਲਓ ਵੀ ਐਡੀਬਲ ਕੁਆਲਿਟੀ ਦਾ ਪਾਣੀ ਉਹ ਮੁਹੱਈਆ ਕਰਵਾ ਸਕੀਏ ਅਤੇ ਪਿੰਡ ਵਿੱਚ ਕੋਈ ਲਾਇਬ੍ਰੇਰੀ ਜਾਂ ਹੋਰ ਸਾਂਝੀ ਜਗ੍ਹਾ ਜਿੱਥੇ ਬੈਠ ਕੇ ਸਾਰੇ ਵਿਚਾਰ ਵਟਾਂਦਰਾ, ਭਾਈਚਾਰਕ ਸਾਂਝ ਹੋਰ ਵਧੇ, ਇਹੋ ਜਿਹੀਆਂ ਚੀਜ਼ਾਂ ਅਤੇ ਪਿੰਡ ਵਿੱਚ ਸਟਰੀਟ ਲਾਈਟਾਂ ਅਤੇ ਹੋਰ ਵੀ ਕਈ ਚੀਜ਼ਾਂ ਹੈਗੀਆਂ ਜੋ ਹੌਲੀ ਹੌਲੀ ਆਪਾਂ ਜਿਹੜਾ ਲੋੜ ਮੁਤਾਬਕ ਆਪਾਂ ਕਰਦੇ ਰਵਾਂਗੇ।